ਇੱਕ ਕਦਮ ਚੱਕਣ ਦੀ ਲੋੜ ਹੈ ਤੇ ਸਤਿਗੁਰ ਜੀ ਕਰੋੜਾਂ ਪੈਂਡੇ ਅੱਗੇ ਹੋ ਕੇ ਆਪਣੇ ਸੇਵਕ ਨੂੰ ਲੈ ਲੈਂਦੇ ਹਨ। ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਤੇਤੀ ਅਤੇ ਚੌਂਤੀ ਅੰਗ ਤੇ ਸਤਿਗੁਰ ਜੀ ਨੇ ਕਿਰਪਾ ਕੀਤੀ ਹੈ। ਸਤਿਗੁਰ ਕਿਰਪਾ ਕਰਦੇ ਹਨ, ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਇ। ਜਿੱਥੇ ਵੀ ਉਸ ਮਾਲਕ ਦਾ ਨਾਮ ਜਪ ਲਈਏ, ਉਸ ਮਾਲਕ ਦੀ ਆਰਾਧਨਾ ਕਰ ਲਈਏ, ਉੱਥੇ ਉਹ ਪਰਮਾਤਮਾ ਮਿੱਤਰ ਦੇ ਰੂਪ ਦੇ ਵਿੱਚ ਆ ਕਰਕੇ ਮਦਦਗਾਰ ਬਣ ਕੇ ਖੜ ਜਾਂਦਾ ਹੈ। ਜਿੱਥੇ ਕੋਈ ਵੀ ਨਹੀਂ ਨਾ ਆ ਕੇ ਖੜਦਾ, ਉੱਥੇ ਮਾਲਕ ਆਪ ਆ ਕੇ ਖੜਦਾ ਹੈ। ਜਿੱਥੇ ਵੀ ਨਾਮ ਧਿਆ ਲਈਏ, ਸਿਮਰਨ ਕਰ ਲਈਏ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਤ ਬਿਧ ਲਇਆ ਨਾ ਜਾਈ। ਪਰ ਗੁਰੂ ਦੀ ਕਿਰਪਾ ਤੋਂ ਬਿਨਾਂ ਉਹ ਮਾਲਕ ਪਰਮਾਤਮਾ ਮਨ ਦੇ ਵਿੱਚ, ਹਿਰਦੇ ਦੇ ਵਿੱਚ ਨਹੀਂ ਵਸਿਆ ਕਰਦਾ। ਹੋਰ ਐਸਾ ਕੋਈ ਵੀ ਤਰੀਕਾ ਨਹੀਂ ਕਿ ਉਹ ਆਪਾਂ ਅਪਣਾ ਲਈਏ ਕਿ ਗੁਰੂ ਦੀ ਬਖਸ਼ਿਸ਼ ਵੀ ਨਾ ਹੋਵੇ ਤੇ ਖੁਸ਼ੀਆਂ ਵੀ ਮਿਲ ਜਾਣ, ਨਾਮ ਵੀ ਮਿਲ ਜਾਵੇ। ਨਹੀਂ ਪਿਆਰਿਓ, ਗੁਰੂ ਦਾ ਨਾਮ ਗੁਰੂ ਦੀ ਸ਼ਰਨ ਦੇ ਵਿੱਚੋਂ ਹੀ ਮਿਲਿਆ ਕਰਦਾ ਹੈ, ਗੁਰੂ ਦੀ ਕਿਰਪਾ ਨਾਲ ਹੀ ਮਨ ਦੇ ਵਿੱਚ ਵਸਦਾ ਹੈ। ਹਰ ਧਨ ਸੰਚੀਐ ਭਾਈ, ਇਸ ਕਰਕੇ ਉਸ ਪਰਮਾਤਮਾ ਦਾ ਨਾਮ ਧਿਆਣਾ ਕਰੀਏ ਕਿ ਤੇ ਨਾਮ ਦਾ ਧਨ ਇਕੱਤਰ ਕਰਨਾ ਸ਼ੁਰੂ ਕਰ ਦਈਏ। ਨਾਮ ਧਨ ਜਿਸ ਕੈ ਪੱਲੇ ਸੇਈ ਪੂਰੇ ਸਾਹਾ। ਜਿਸ ਨੇ ਨਾਮ ਜਪਿਆ, ਨਾਮ ਦਾ ਧਨ ਇਕੱਤਰ ਕੀਤਾ, ਫਿਰ ਉਸ ਦਾ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਹ ਪ੍ਰਮਾਤਮਾ ਸਾਥ ਦਿੰਦਾ ਹੈ, ਸਹਾਈ ਹੋਇਆ ਕਰਦਾ ਹੈ। ਜੇ ਹਲਤ ਪਲਤ ਹਰ ਹੋਏ ਸਖਾਈ, ਜਿਸ ਨੇ ਨਾਮ ਦਾ ਧਨ ਇਕੱਤਰ ਕੀਤਾ, ਉਹੀ ਨਾਮ ਦਾ ਧਨ ਹੈ ਜਿਹੜਾ ਲੋਕ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਸਹਾਈ ਹੋਇਆ ਕਰਦਾ ਹੈ। ਫਿਰ ਸਤਿਗੁਰੂ ਜੀ ਨੇ ਉਸ ਦੇ ਹਰ ਇੱਕ ਕਾਰਜ ਦੇ ਕਾਰਜ ਦੇ ਵਿੱਚ ਆ ਕਰਕੇ ਆਪ ਉਸ ਦੇ ਕਾਰਜ ਸਵਾਰੇ ਤੇ ਆਤਮਿਕ ਅਡੋਲਤਾ ਵਾਲਾ ਜੀਵਨ ਬਖਸ਼ਿਸ਼ ਕਰ ਦਿੱਤਾ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰ ਉਪਾਏ, ਹਰ ਧਨ ਕਿਤੈ ਨਾ ਪਾਈ। ਸਤ ਸੰਗਤੀ, ਜਿਹੜੇ ਨਾਮ ਜਪਣ ਵਾਲੇ ਹਨ, ਸਤ ਸੰਗਤ ਕਰਨ ਵਾਲੇ ਹਨ, ਉਹ ਕੇਵਲ ਨਾਮ ਦਾ ਧਨ ਇਕੱਤਰ ਕਰਦੇ ਹਨ। ਸਤ ਸੰਗਤੀ ਸੰਗ ਹਰ ਧਨ ਖੱਟੀਐ। ਜਦੋਂ ਨਾਮ ਦਾ ਧਨ ਇਕੱਤਰ ਕਰਨਾ ਹੋਵੇ ਨਾ, ਉਹ ਸਤ ਸੰਗੀਆਂ ਦੇ ਨਾਲ ਮਿਲ ਕਰਕੇ, ਸਤ ਸੰਗਤ ਦੇ ਵਿੱਚ ਬੈਠ ਕਰਕੇ ਨਾਮ ਦਾ ਧਨ ਖੱਟਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਹੋਰ ਐਸੀ ਕੋਈ ਜਗ੍ਹਾ ਨਹੀਂ, ਐਸਾ ਕੋਈ ਤਰੀਕਾ ਨਹੀਂ ਜਿਸ ਦੇ ਨਾਲ ਨਾਮ ਦਾ ਧਨ ਖੱਟਿਆ ਜਾ ਸਕੇ, ਨਾਮ ਦੇ ਧਨ ਦੀ ਕਮਾਈ ਕੀਤੀ ਜਾ ਸਕੇ। ਹੁਣ ਬਖਸ਼ਿਸ਼ ਕਰਦੇ ਹਨ, ਹਰ ਰਤਨੈ ਕਾ ਵਾਪਾਰੀਆ ਹਰ ਰਤਨ ਧਨ ਵਿਹਾਜੇ। ਜਿਹੜੇ ਨਾਮ ਦੇ ਵਪਾਰੀ ਹਨ, ਉਹ ਨਾਮ ਦਾ ਹੀ ਵਪਾਰ ਕਰਦੇ ਹਨ, ਨਾਮ ਦੀ ਕਮਾਈ ਕਰਦੇ ਹਨ। ਕੱਚੇ ਕੇ ਵਪਾਰੀਏ ਵਾਕ ਹਰ ਧਨ ਲਿਆ ਨਾ ਜਾਏ। ਤੇ ਜਿਹੜੇ ਕੱਚੇ ਵਪਾਰੀ, ਭਾਵ ਕਿ ਜਿਹੜੇ ਵਿਕਾਰੀ ਮਨੁੱਖ ਹਨ, ਉਹ ਵਿਕਾਰਾਂ ਦੇ ਵਿੱਚ ਇੰਨੇ ਕਲਤਾਨ ਹੋ ਜਾਂਦੇ ਹਨ, ਉਹ ਨਾਸ਼ਵੰਤ ਚੀਜ਼ਾਂ ਤੇ ਇਕੱਤਰ ਕਰ ਲੈਂਦੇ ਹਨ, ਪਰ ਨਾਮ ਦਾ ਧਨ ਇਕੱਤਰ ਨਹੀਂ ਕਰਦੇ। ਦੁਨਿਆਵੀ ਚੀਜ਼ਾਂ ਇਕੱਤਰ ਕਰ ਲਈਆਂ, ਪਰ ਨਾਮ ਦਾ ਧਨ ਇਕੱਤਰ ਨਹੀਂ ਕੀਤਾ। ਹਰ ਰਤਨੇ ਕਾ ਵਾਪਾਰੀਆ ਹਰ ਰਤਨ ਧਨ ਵਿਹਾਜੇ। ਜਿਹੜੇ ਨਾਮ ਦੇ ਵਪਾਰੀ ਨੇ, ਉਹ ਕੇਵਲ ਨਾਮ ਦਾ ਵਪਾਰ ਕਰਦੇ ਹਨ, ਨਾਮ ਦੀ ਕਮਾਈ ਕਰਦੇ ਹਨ। ਕੱਚੇ ਕੇ ਵਪਾਰੀਏ ਵਾਕ ਹਰ ਧਨ ਲਿਆ ਨਾ ਜਾਈ। ਫਿਰ ਉਹ ਨਾਮ ਦਾ ਧਨ ਨਹੀਂ ਕਮਾਉਂਦੇ, ਕੇਵਲ ਦੁਨਿਆਵੀ ਧਨ ਦੇ ਪਿੱਛੇ, ਨਾਸ਼ਵੰਤ ਚੀਜ਼ਾਂ ਦੇ ਪਿੱਛੇ ਲੱਗੇ ਰਹਿੰਦੇ ਹਨ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵ ਲਾਈ। ਹਰ ਧਨ ਰਤਨ ਜਵੇਹਰ ਮਾਣਕ, ਜਿਹੜਾ ਉਹ ਮਾਲਕ ਦਾ ਨਾਮ ਦਾ ਧਨ ਹੈ, ਉਹ ਸਭ ਤੋਂ ਵੱਡਮੁੱਲੀ ਦਾਤ ਹੈ। ਰਤਨ ਜਵੇਹਰ ਮਾਣਕ, ਕੀਮਤੀ ਕੀਮਤੀ ਤੋਂ ਕੀਮਤੀ ਰਤਨ ਇਕੱਤਰ ਕਰ ਲਈਏ, ਮਾਣਕ ਜਵੇਹਰ ਇਕੱਤਰ ਕਰ ਲਈਏ, ਗਹਿਣੇ ਇਕੱਤਰ ਕਰ ਲਈਏ, ਉਸ ਨਾਮ ਦੇ ਧਨ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਤੇ ਜਿਹੜੇ ਨਾਮ ਜਪਣ ਵਾਲੇ, ਸਿਮਰਾ ਸਿਮਰਨ ਕਰਨ ਵਾਲੇ ਹਨ, ਅੰਮ੍ਰਿਤ ਵੇਲੇ ਵਤੈ, ਜਿਸ ਸਮੇਂ ਨਾਮ ਦੀ ਵਰਖਾ ਹੋਇਆ ਕਰਦੀ ਹੈ ਨਾ, ਨਾਮ ਦੀ ਵਰਖਾ ਹੋਇਆ ਕਰਦੀ ਹੈ ਅੰਮ੍ਰਿਤ ਵੇਲੇ ਦੋ ਵਜੇ ਤੋਂ ਬਾਅਦ, ਤੇ ਉਸ ਸਮੇਂ ਉਹ ਨਾਮ ਦਾ ਧਨ ਇਕੱਤਰ ਕਰਨ ਵਾਸਤੇ ਉੱਠ ਕਰਕੇ ਉਸ ਗੁਰੂ ਦੇ ਨਾਲ ਲਿਵ ਜੋੜ ਲੈਂਦੇ ਹਨ, ਉਸ ਪਰਮਾਤਮਾ ਦੀ ਬੰਦਗੀ ਕਰਦੇ ਹਨ।
ਤੇ ਫਿਰ ਨਾਮ ਦਾ ਧਨ ਕਮਾਉਂਦੇ ਹਨ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਜਿਹੜੇ ਨਾਮ ਦਾ ਧਨ ਅੰਮ੍ਰਿਤ ਵੇਲੇ ਜਾਗ ਕਰਕੇ ਉਸ ਪ੍ਰਮਾਤਮਾ ਦੀ ਲਿਵ ਜੋੜ ਕਰਕੇ ਕਮਾਈ ਕਰਦੇ ਹਨ, ਫਿਰ ਉਹ ਕਿਸੇ ਕਿਸਮ ਦਾ ਕੋਈ ਘਾਟਾ ਉਸਦੇ ਜੀਵਨ ਵਿੱਚ ਨਹੀਂ ਆਉਣ ਦਿੰਦੇ। ਫਿਰ ਭਗਤ ਜਨ ਉਹ ਧਨ ਆਪ ਵੀ ਖਰਚਦੇ ਹਨ ਤੇ ਹੋਰਨਾਂ ਦੇ ਕਾਰਜ ਵੀ ਸਵਾਰ ਦਿੰਦੇ ਹਨ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ ਭਗਤ ਖਾਏ। ਭਗਤ ਜਨ ਤੇ ਉਹ ਖਾਂਦੇ ਹੀ ਹਨ, ਉਹ ਆਪਣੇ ਤੇ ਕਾਰਜ ਸਵਾਰਦੇ ਹੀ ਹਨ, ਪਰ ਹੋਰਨਾਂ ਦੇ ਵੀ ਕਾਰਜ ਉਹ ਆਪ ਸਵਾਰਦੇ ਹਨ ਤੇ ਇਹ ਧਨ ਕਦੇ ਖਤਮ ਨਹੀਂ ਹੁੰਦਾ। ਨਿਖੁੱਟੈ ਨਾ ਜਾਈ, ਇਹ ਧਨ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਹਲਤ ਪਲਤ ਪਲਤ ਹਰ ਧੰਨੇ ਕੀ ਭਗਤਾਂ ਕੋ ਮਿਲੀ ਵਡਿਆਈ। ਇਸ ਧਨ ਦੇ ਨਾਲ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸੋਭਾ ਮਿਲਦੀ ਹੈ ਤੇ ਭਗਤਾਂ ਦੀ ਵਡਿਆਈ ਹੋਇਆ ਕਰਦੀ ਹੈ, ਇੱਜ਼ਤ ਮਾਣ ਸਤਿਕਾਰ ਮਿਲਦਾ ਹੈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ। ਜਿਹੜਾ ਨਾਮ ਦਾ ਧਨ ਹੈ, ਇਸ ਨੂੰ ਕਿਸੇ ਦਾ ਡਰ ਨਹੀਂ, ਇਹ ਕਦੇ ਖਤਮ ਨਹੀਂ ਹੋ ਸਕਦਾ, ਇਹ ਸਦਾ ਵਾਸਤੇ ਸਥਿਰ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਸਾਚਾ ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ ਕਿਸੇ ਕਾ ਗਵਾਇਆ ਨਾ ਜਾਈ। ਹੁਣ ਇਸ ਧਨ ਨੂੰ ਕਿਸੇ ਦਾ ਡਰ ਵੀ ਨਹੀਂ ਤੇ ਇਸ ਨੂੰ ਪਾਣੀ ਵੀ ਖਤਮ ਨਹੀਂ ਕਰ ਸਕਦਾ, ਅੱਗ ਵੀ ਸਾੜ ਨਹੀਂ ਸਕਦੀ, ਮੌਤ ਵੀ ਇਸ ਨੂੰ ਆ ਨਹੀਂ ਸਕਦੀ। ਤਸਕਰ ਹੈ, ਇਸ ਨੂੰ ਚੋਰ ਵੀ ਲੁੱਟ ਨਹੀਂ ਸਕਦਾ, ਚੋਰ ਵੀ ਚੋਰੀ ਕਰਕੇ ਨਹੀਂ ਲੈ ਕੇ ਜਾ ਸਕਦਾ। ਤਸਕਰ ਆਖਦੇ ਹਨ ਚੋਰ ਨੂੰ, ਅਗਨੀ ਅੱਗ ਨੂੰ ਆਖਦੇ ਹਨ। ਜਮਦੂਤੈ ਕਿਸੇ ਕਾ ਗਵਾਇਆ ਨਾ ਜਾਈ, ਇਸ ਨੂੰ ਮੌਤ ਵੀ ਨਹੀਂ ਆ ਸਕਦੀ, ਜਮ ਵੀ ਨਹੀਂ ਲੈ ਕੇ ਜਾ ਸਕਦੇ। ਤੇ ਗੁਰਮੁਖ ਪਿਆਰਿਓ, ਹਰ ਧਨ ਕੋ ਉਚੱਕਾ ਨੇੜ ਨਾ ਆਵਈ। ਇਸ ਨੂੰ ਲੁਟੇਰੇ ਵੀ ਲੁੱਟ ਨਹੀਂ ਸਕਦੇ। ਉਚੱਕਾ ਆਖਦੇ ਹਨ ਲੁਟੇਰਿਆਂ ਨੂੰ, ਇਸ ਨੂੰ ਲੁਟੇਰੇ ਵੀ ਲੁੱਟ ਨਹੀਂ ਸਕਦੇ। ਇੱਥੇ ਹੀ ਬਸ ਨਹੀਂ, ਹਰ ਧਨ ਕੋ ਉਚੱਕਾ ਨੇੜ ਨਾ ਆਵਈ, ਜਮ ਜਾਗਾਤੀ ਡੰਡ ਨਾ ਲਗਾਈ। ਜਿਨ੍ਹਾਂ ਨੇ ਨਾਮ ਜਪੇ ਨਾ, ਉਸ ਨੂੰ ਫਿਰ ਜਮ ਵੀ ਸਜ਼ਾਵਾਂ ਨਹੀਂ ਦੇ ਸਕਦੇ, ਜਮ ਵੀ ਡੰਡ ਨਹੀਂ ਮਾਰ ਸਕਦੇ ਇਸ ਧਨ ਦੀ ਕਮਾਈ ਕਰਨ ਵਾਲਿਆਂ ਨੂੰ।
ਹਲਤੈ ਵਿੱਚ ਸਾਕਤ ਦੁਹੇਲੇ ਭਏ। ਤੇ ਜਿਨ੍ਹਾਂ ਨੇ ਗੁਰਮੁਖ ਪਿਆਰਿਓ ਇਹ ਨਾਮ ਨਹੀਂ ਨਾ ਜਪਿਆ, ਸਿਮਰਨ ਨਹੀਂ ਕੀਤਾ, ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ। ਜਿਹੜੇ ਵਿਕਾਰੀ ਮਨੁੱਖ ਹਨ, ਉਹਨਾਂ ਨੇ ਵਿਕਾਰ ਕਰਕੇ ਅਨੇਕਾਂ ਤਰ੍ਹਾਂ ਦੇ ਪਾਪ ਕਰਕੇ ਧਨ ਕਮਾਇਆ। ਵਿਖਿਆ ਆਖਦੇ ਹਨ ਧਨ ਨੂੰ ਜਿਹੜੇ ਪਾਪ ਦੇ ਨਾਲ ਧਨ ਕਮਾਇਆ ਹੋਵੇ। ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ, ਸੰਚਿਆ ਇਕੱਤਰ ਕੀਤਾ, ਤਿਨਾ ਇੱਕ ਵਿਖ ਨਾਲ ਨਾ ਜਾਈ। ਜਿਹੜਾ ਦੁਨਿਆਵੀ ਧਨ ਪਾਪਾਂ ਕਰਕੇ ਕਮਾਇਆ ਨਾ, ਉਹ ਮਨੁੱਖ ਦੇ ਨਾਲ ਅਖੀਰਲੇ ਸਮੇਂ ਇੱਕ ਕਦਮ ਵੀ ਨਾਲ ਨਾ ਤੁਰਿਆ, ਇੱਕ ਕਦਮ ਵੀ ਉਹ ਨਾਲ ਸਾਥ ਨਹੀਂ ਦਿੱਤਾ। ਹਲਤੈ ਵਿੱਚ ਸਾਕਤ ਦੁਹੇਲੇ ਭਏ, ਹੱਥੋਂ ਛੁੜਕ ਗਿਆ, ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਹੁਣ ਬਖਸ਼ਿਸ਼ ਕਰਦੇ ਹਨ, ਹਲਤੈ ਵਿੱਚ ਸਾਕਤ ਦੁਹੇਲੇ ਭਏ, ਇਹ ਧਨ ਨਾਲ ਵੀ ਨਹੀਂ ਗਿਆ। ਅਖੀਰਲੇ ਸਮੇਂ ਦੇ ਵਿੱਚ ਮਨੁੱਖ ਕਦੇ ਕੁਛ ਨਾਲ ਨਹੀਂ ਲੈ ਕੇ ਜਾਂਦਾ, ਹੱਥੋਂ ਛੁੜਕ ਗਏ। ਦੁਨਿਆਵੀ ਧਨ ਇੱਥੇ ਰਹਿ ਗਿਆ, ਅਖੀਰਲੇ ਸਮੇਂ ਇਹ ਵੀ ਹੱਥੋਂ ਛੁੱਟ ਗਿਆ। ਤੇ ਫਿਰ ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਜਿਹੜੇ ਸਾਕਤ ਹਨ, ਜਿਹੜੇ ਵਿਕਾਰੀ ਮਨੁੱਖ ਹਨ, ਜਿਨ੍ਹਾਂ ਨੇ ਕੇਵਲ ਦੁਨਿਆਵੀ ਧਨ ਇਕੱਤਰ ਕੀਤਾ, ਨਾਮ ਦਾ ਧਨ ਨਹੀਂ, ਫਿਰ ਅੱਗੇ ਵੀ ਢੋਈ ਨਹੀਂ ਮਿਲਦੀ। ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ, ਫਿਰ ਉੱਥੇ ਵੀ ਸਜ਼ਾਵਾਂ ਤੇ ਇੱਥੇ ਵੀ ਸਜ਼ਾਵਾਂ। ਦੁਨਿਆਵੀ ਧਨ ਦੇ ਨਾਲ ਕਦੇ ਇੱਥੇ ਵੀ ਸੁੱਖ ਨਹੀਂ ਮਿਲਿਆ ਤੇ ਅੱਗੇ ਵੀ। ਦੁਨਿਆਵੀ ਸੁੱਖ ਪ੍ਰਾਪਤ ਹੋ ਸਕਦਾ ਹੈ, ਦੁਨਿਆਵੀ ਵਸਤੂਆਂ ਆਪਣੇ ਸੁੱਖ ਵਾਸਤੇ ਆਪਾਂ ਜ਼ਰੂਰ ਰੱਖ ਸਕਦੇ ਹਾਂ, ਜ਼ਰੂਰ ਨਵੀਆਂ ਤੋਂ ਨਵੀਆਂ ਲਿਆ ਸਕਦੇ ਹਾਂ, ਜਗੀਰਾਂ ਬਣਾ ਸਕਦੇ ਹਾਂ, ਮਹਿਲਾਂ ਮਾੜੀਆਂ ਬਣਾ ਸਕਦੇ ਹਾਂ, ਪਰ ਗੁਰਮੁਖ ਪਿਆਰਿਓ ਦੁਨਿਆਵੀ ਚੀਜ਼ਾਂ ਦੇ ਨਾਲ ਜੇ ਕਹਿ ਦਈਏ ਸੁੱਖ ਪ੍ਰਾਪਤ ਹੋ ਜਾਵੇ ਤੇ ਨਹੀਂ। ਹੁਣ ਗੁਰਮੁਖ ਪਿਆਰਿਓ ਐਸੇ ਵੀ ਹਨ ਜਿਨ੍ਹਾਂ ਦਾ ਸਾਰਾ ਸਾਰਾ ਪਰਿਵਾਰ ਬਾਹਰ ਹੈ ਤੇ ਮਾਂ-ਬਾਪ ਇੱਥੇ ਹਨ, ਤੇ ਉਹਨਾਂ ਕਮਾਈਆਂ ਨੂੰ ਆਪਾਂ ਕੀ ਕਰਨਾ ਜਿਹੜੇ ਉੱਥੇ ਭਾਵੇਂ ਕਰੋੜਾਂ ਦੇ ਵਿੱਚ ਖੇਡ ਰਹੇ ਹਨ ਤੇ ਇੱਥੇ ਜੇ ਮਾਂ-ਬਾਪ ਨੂੰ ਪਾਣੀ ਪੁੱਛਣ ਵਾਲਾ ਵੀ ਨਹੀਂ, ਤੇ ਫਿਰ ਉਸ ਧਨ ਦਾ ਕੋਈ ਫਾਇਦਾ ਨਹੀਂ। ਉਸ ਧਨ ਨੇ ਇੱਥੇ ਵੀ ਆਪਾਂ ਨੂੰ ਦੁੱਖ ਦਿੱਤਾ ਤੇ ਅੱਗੇ ਜਾ ਕੇ ਤੇ ਦੁੱਖ ਦੇਣਾ ਹੀ ਦੇਣਾ ਹੈ।
ਦਰਗਹਿ ਢੋਈ ਨਾ ਪਾਈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ। ਤੇ ਜਿਹੜਾ ਨਾਮ ਦਾ ਧਨ ਹੈ, ਉਸ ਦਾ ਮਾਲਕ ਪ੍ਰਭੂ ਪਿਤਾ ਪ੍ਰਮਾਤਮਾ ਆਪ ਹੈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ। ਸੰਤੋ, ਜਿਸਨੂੰ ਦੇ ਸੋ ਹਰ ਲੱਦ ਚਲਾਈ। ਐ ਸੰਤ ਜਨੋ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਹ ਨਾਮ ਦਾ ਧਨ ਬਖਸ਼ਿਸ਼ ਕੀਤਾ, ਉਹ ਫਿਰ ਇੱਥੇ ਵੀ ਸੁੱਖ ਪ੍ਰਾਪਤ ਕਰਕੇ ਗਏ ਤੇ ਅੱਗੇ ਵੀ ਇੱਜ਼ਤ ਮਾਣ ਸਤਿਕਾਰ ਕਾ ਖੱਟ ਕੇ ਗਏ। ਜਿਨ੍ਹਾਂ ਦੇ ਉੱਤੇ ਸਤਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਉਸ ਨੂੰ ਨਾਮ ਦਾ ਧਨ ਬਖਸ਼ ਦਿੱਤਾ। ਇਸ ਹਰ ਧੰਨੇ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਹ ਧਨ ਕਦੇ ਵੀ ਖਤਮ ਨਹੀਂ ਹੋ ਸਕਦਾ। ਜਿਹੜਾ ਨਾਮ ਦਾ ਧਨ ਹੈ ਨਾ, ਉਹ ਕਦੇ ਖਤਮ ਨਹੀਂ ਹੋਇਆ ਕਰਦਾ। ਜੇ ਗੁਰਮੁਖ ਪਿਆਰਿਓ, ਭਾਵੇਂ ਆਪਾਂ ਬਚਪਨ ਵਿੱਚ ਵੀ ਨਾਮ ਜਪਿਆ ਹੈ ਨਾ, ਉਸ ਨਾਮ ਦੇ ਨਾਲ ਸਾਨੂੰ ਇੱਥੇ ਵੀ ਸੁੱਖ ਮਿਲਣਾ ਹੈ, ਜਵਾਨੀ ਵਿੱਚ ਵੀ, ਬੁਢੇਪੇ ਵਿੱਚ ਵੀ ਤੇ ਦਰਗਾਹ ਦੇ ਵਿੱਚ ਵੀ ਉਸ ਧਨ ਦਾ ਲਾਹਾ ਆਪਾਂ ਨੂੰ ਮਿਲਣਾ ਹੀ ਮਿਲਣਾ ਹੈ। ਰਾਜਾ ਅਜੇ ਮੱਲ ਨੇ ਜਿਸ ਤਰ੍ਹਾਂ ਕੁਝ ਘੜੀਆਂ ਦਾ ਸਿਮਰਨ ਸੀ, ਉਹੀ ਤਰ ਗਿਆ। ਅਜੈ ਸੋ ਰੋਵੈ ਭਿੱਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਉੱਥੇ ਸਜ਼ਾਵਾਂ ਭੁਗਤਣੀਆਂ ਪਈਆਂ, ਪਰ ਕੁਝ ਸਮੇਂ ਦਾ ਜਿਹੜਾ ਸਿਮਰਨ ਸੀ, ਕੁਝ ਘੜੀਆਂ ਦਾ, ਉਹੀ ਤਰ ਗਿਆ। ਉਸ ਕਰਕੇ ਦੁਬਾਰਾ ਇਸ ਸੰਸਾਰ ਵਿੱਚ ਆਇਆ ਤੇ ਉਹਨੇ ਗੁਰਮੁਖ ਪਿਆਰਿਓ ਨਾਮ ਜਪਿਆ, ਸਿਮਰਨ ਕੀਤਾ, ਸੇਵਾ ਕੀਤੀ ਤੇ ਸੇਵਾ ਕਰਕੇ ਫਿਰ ਆਪਣਾ ਜੀਵਨ ਸਫਲ ਕਰ ਲਿਆ। ਨਾਨਕ ਕੋ ਗੁਰ ਸੋਝੀ ਪਾਈ। ਨਾਨਕ ਨੂੰ ਇਹ ਸੋਝੀ ਬਖਸ਼ ਦਿੱਤੀ ਕਿ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ ਇਹ ਨਾਮ ਦਾ ਧਨ ਇਕੱਤਰ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਐਸਾ ਤਰੀਕਾ ਨਹੀਂ ਜਿਸ ਦੇ ਨਾਲ ਨਾਮ ਧਨ ਇਕੱਤਰ ਕੀਤਾ ਜਾ ਸਕੇ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।